ਹਮ ਅਵਗੁਣ ਕਰੇ ਅਸੰਖ ਨੀਤ, ਤੁਮ ਨਿਰਗੁਣ ਦਾਤਾਰੇ। ਦਾਸੀ ਸੰਗਤ ਪ੍ਰਭੂ ਤੇ ਆਹ, ਏ ਕਰਮ ਹਮਾਰੇ। ਦਾਸੀ ਸੰਗਤ ਪ੍ਰਭੂ ਤੇ ਆਹ, ਏ ਕਰਮ ਹਮਾਰੇ, ਏ ਕਰਮ ਹਮਾਰੇ। ਏ ਕਰਮ ਹਮਾਰੇ। ਮਾਨ ਕਰੋ, ਮਾਨ ਕਰੋ ਤੁਧ ਊਪਰੇ, ਮੇਰੇ ਪ੍ਰੀਤਮ ਪਿਆਰੇ, ਮੇਰੇ ਪ੍ਰੀਤਮ ਪਿਆਰੇ, ਮੇਰੇ ਪ੍ਰੀਤਮ ਪਿਆਰੇ, ਮੇਰੇ ਪ੍ਰੀਤਮ ਪਿਆਰੇ। ਹਮ ਅਪਰਾਧੀ ਸਭ ਭੂਲ ਤੇ, ਹਮ ਅਪਰਾਧੀ ਸਭ ਭੂਲ ਤੇ, ਤੁਮ ਬਖਸ਼ਣਹਾਰੇ, ਤੁਮ ਬਖਸ਼ਣਹਾਰੇ। ਮਾਨ ਕਰੋ, ਮਾਨ ਕਰੋ ਤੁਧ ਊਪਰੇ, ਮੇਰੇ ਪ੍ਰੀਤਮ ਪਿਆਰੇ, ਮੇਰੇ ਪ੍ਰੀਤਮ ਪਿਆਰੇ, ਮੇਰੇ ਪ੍ਰੀਤਮ ਪਿਆਰੇ, ਮੇਰੇ ਪ੍ਰੀਤਮ ਪਿਆਰੇ। ਲਾਗ ਪਰੇ ਤੇਰੇ ਦਾਨ ਸਿਉ, ਨ ਚਿਤ ਸੰਭਾਰੇ।
ਤੁਮ ਦੇਵੋ ਸਭ ਕਿਛ ਦਇਆ ਧਾਰ, ਹਮ ਕਿਰਤ ਲਾਗ ਪਰੇ ਤੇਰੇ ਦਾਨ ਸਿਉ, ਲਾਗ ਪਰੇ ਤੇਰੇ ਦਾਨ ਸਿਉ, ਨਹਿ ਚਿਤ ਖਸਮਾਰੇ, ਨਹਿ ਚਿਤ ਖਸਮਾਰੇ।
ਲਾਗ ਪਰੇ ਤੇਰੇ ਦਾਨ ਸਿਉ, ਨਹਿ ਚਿਤ ਖਸਮਾਰੇ। ਤੁਝ ਤੇ ਬਾਹਰ ਕਿਛ ਨਹੀਂ, ਭਵ ਕਾਟਣ ਹਾਰੇ। ਭਵ ਕਾਟਣ ਹਾਰੇ। ਭਵ ਕਾਟਣ ਹਾਰੇ। ਮਾਨ ਕਰੋ, ਮਾਨ ਕਰੋ ਤੁਧ ਊਪਰੇ ਮੇਰੇ ਪ੍ਰੀਤਮ ਪਿਆਰੇ, ਮੇਰੇ ਪ੍ਰੀਤਮ ਪਿਆਰੇ, ਮੇਰੇ ਪ੍ਰੀਤਮ ਪਿਆਰੇ, ਮੇਰੇ ਪ੍ਰੀਤਮ ਪਿਆਰੇ। ਤੁਝ ਤੇ ਬਾਹਰ ਕਿਛ ਨਹੀਂ, ਭਵ ਕਾਟਣ ਹਾਰੇ। ਕਹੋ ਨਾਨਕ ਸ਼ਰਨ ਦਿਆਲ ਗੁਰ, ਲੇਹੁ ਮੁਗਧ ਉਧਾਰੇ। ਕਹੋ ਨਾਨਕ ਚਰਨ ਦਿਆਲ ਗੁਰ, ਲੇਹੁ ਮੁਗਧ ਉਧਾਰੇ, ਲੇਹੁ ਮੁਗਧ ਉਧਾਰੇ। ਲੇਹੁ ਮੁਗਧ ਉਧਾਰੇ। ਮਾਨ ਕਰੋ, ਮਾਨ ਕਰੋ ਤੁਧ ਊਪਰੇ ਮੇਰੇ ਪ੍ਰੀਤਮ ਪਿਆਰੇ, ਮੇਰੇ ਪ੍ਰੀਤਮ ਪਿਆਰੇ, ਮੇਰੇ ਪ੍ਰੀਤਮ ਪਿਆਰੇ, ਮੇਰੇ ਪ੍ਰੀਤਮ ਪਿਆਰੇ। ਹਮ ਅਪਰਾਧੀ ਸਦ ਭੂਲ ਤੇ, ਹਮ ਅਪਰਾਧੀ ਸਦ ਭੂਲ ਤੇ, ਤੁਮ ਬਖਸ਼ਣ ਹਾਰੇ, ਤੁਮ ਬਖਸ਼ਣ ਹਾਰੇ। ਮਾਨ ਕਰੋ, ਮਾਨ ਕਰੋ ਤੁਧ ਊਪਰੇ, ਮੇਰੇ ਪ੍ਰੀਤਮ ਪਿਆਰੇ, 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 ਮੇਰੇ ਪ੍ਰੀਤਮ ਪਿਆਰੇ। ਮਾਨ ਕਰੋ ਤੁਧ ਊਪਰੇ, ਮੇਰੇ ਪ੍ਰੀਤਮ ਪਿਆਰੇ, ਮੇਰੇ ਪ੍ਰੀਤਮ ਪਿਆਰੇ।
ਹਮ ਅਪਰਾਧੀ ਸਦ ਭੂਲ ਤੇ, ਤੁਮ ਬਖਸ਼ਣਹਾਰੇ। ਹਮ ਅਪਰਾਧੀ ਸਦ ਭੂਲ ਤੇ, ਤੁਮ ਬਖਸ਼ਣਹਾਰੇ। ਮਾਨ ਕਰੂੰ ਤੁਧ ਊਪਰੇ, ਮੇਰੇ ਪ੍ਰੀਤਮ ਪਿਆਰੇ, ਮੇਰੇ ਪ੍ਰੀਤਮ ਪਿਆਰੇ, ਮੇਰੇ ਪ੍ਰੀਤਮ ਪਿਆਰੇ।
ਮਾਨ ਕਰੂੰ ਤੁਧ ਊਪਰੇ, ਮੇਰੇ ਪ੍ਰੀਤਮ ਪਿਆਰੇ। ਅਕਾਲ ਪੁਰਖ ਵਾਹਿਗੁਰੂ, ਤੇਰੇ ਤੇ ਸਾਨੂੰ ਮਾਣ ਹੈ, ਕਿਉਂਕਿ ਤੂੰ ਨਿਮਾਣਿਆਂ ਦਾ ਮਾਣ ਹੈ, ਨਿਤਾਣਿਆਂ ਦਾ ਤਾਣ ਹੈ, ਨਿਓਟਿਆਂ ਦੀ ਓਟ ਹੈ, ਤੂੰ ਨਿਆਸਰਿਆਂ ਦੇ ਆਸਰੇ ਹੈ। ਤੇ ਇਸੇ ਲਈ ਆਪਾਂ ਪੜ੍ਹਦੇ ਹਾਂ, ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ, ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਉਹ ਅਕਾਲ ਪੁਰਖ ਵਾਹਿਗੁਰੂ ਕਿਰਪਾ ਕਰਦੇ ਨੇ, ਸਾਰਿਆਂ ਦੀ ਰਾਖੀ ਕਰਦੇ ਨੇ। ਮਾਨ ਕਰੂੰ ਤੁਧ ਊਪਰੇ, ਮੇਰੇ ਪ੍ਰੀਤਮ ਪਿਆਰੇ। ਹਮ ਅਪਰਾਧੀ ਸਦ ਭੂਲ ਤੇ, ਤੁਮ ਬਖਸ਼ਣ ਹਾਰੇ।
ਅਸੀਂ ਸਦਾ ਹੀ ਭੁੱਲਣਹਾਰ ਹਾਂ। ਭੁੱਲਣ ਅੰਦਰ ਸਭ ਕੋ ਭੁੱਲ ਗੁਰੂ ਕਰਤਾਰ, ਬਖਸ਼ਣ ਹਾਰ ਬਖਸ਼ ਲੈ ਨਾਨਕ ਪਾਰ ਉਤਾਰ। ਅਸੀਂ ਖਤੇ ਬਹੁਤ ਕਮਾਵਦੇ, ਅੰਤ ਨਾ ਪਾਰਾਵਾਰ। ਹਰ ਕਿਰਪਾ ਕਰਕੇ ਬਖਸ਼ ਲਿਓ, ਹਉ ਪਾਪੀ ਬੜ ਗੁਨਾਹਗਾਰ। ਐ ਸਤਿਗੁਰੂ ਜੀ, ਤੂੰ ਵੱਡਾ ਦਾਤਾ ਹੈ, ਤੂੰ ਦਾਤਾਂ ਦੇਣ ਵਾਲਾ ਹੈ। ਜਿਹੜਾ ਵੀ ਨੀਵਾਂ ਹੋ ਕੇ ਸ਼ਰਧਾ ਭਾਵਨਾ ਦੇ ਨਾਲ ਆਉਂਦਾ ਹੈ, ਉਹਦੀਆਂ ਤੂੰ ਝੋਲੀਆਂ ਭਰ ਦਿੰਦਾ ਹੈ। ਕਿਉਂਕਿ ਜਿਹੜਾ ਫਲ ਹੈ ਨਾ, ਸੇਵਾ ਨੂੰ ਲੱਗਦਾ ਹੈ। ਤੇ ਸਤਿਗੁਰਾਂ ਦਾ ਫਰਮਾਨ ਹੈ, ਕਹਿੰਦੇ ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ। ਮਨ ਚਿੰਦਿਆ ਫਲ ਪਾਵਣਾ, ਹਉਮੈ ਵਿੱਚੋਂ ਜਾਏ। ਕਹਿੰਦੇ ਜਿਹੜੀ ਸੇਵਾ ਹੈ ਨਾ, ਜੇ ਚਿੱਤ ਲਾ ਕੇ ਕੀਤੀ ਜਾਵੇ, ਮਨ ਦੇ ਨਾਲ, ਸ਼ਰਧਾ ਦੇ ਨਾਲ, ਭਾਵਨਾ ਦੇ ਨਾਲ, ਕਹਿੰਦੇ ਫਿਰ ਉਹਨੂੰ ਫਲ ਲੱਗਦਾ ਹੈ। ਪੰਜਵੇਂ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਗੱਦੀ ਤੇ ਬੈਠੇ ਨੇ। ਧੰਨ ਗੁਰੂ ਰਾਮਦਾਸ ਮਹਾਰਾਜ ਜੀ ਜੋ ਉਹਨਾਂ ਦੇ ਸੱਚਖੰਡ ਜਾਣ ਤੋਂ ਬਾਅਦ ਪੰਜਵੇਂ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਜੋ ਗੱਦੀ ਤੇ ਬਿਰਾਜਮਾਨ ਨੇ, ਤੇ ਜਿਹੜੀ ਸੰਗਤ ਹੈ ਕਾਬਲ ਦੀ, ਤੇ ਸੰਗਤ ਦੇ ਮਨ ਦੇ ਵਿੱਚ ਫੁਰਨਾ ਬਣਿਆ, ਕਿਉਂ ਨਾ ਸਤਿਗੁਰਾਂ ਦੇ ਦਰਸ਼ਨ ਕੀਤੇ ਜਾਣ। ਕਿਉਂਕਿ ਅੱਗੇ ਜਦੋਂ ਸੰਗਤ ਜਾਂਦੇ ਸੀ ਨਾ ਸ੍ਰੀ ਦਰਬਾਰ ਸਾਹਿਬ, ਕੋਈ ਗੱਡਿਆਂ ਤੇ ਜਾਂਦਾ ਸੀ, ਕੋਈ ਪੈਦਲ ਜਾਂਦਾ ਸੀ, ਬੜੇ ਬੜੇ ਦਿਨ ਲੱਗ ਜਾਂਦੇ ਸਨ। ਤੇ ਹੁਣ ਤਾਂ ਸਤਿਗੁਰਾਂ ਦੀ ਕਿਰਪਾ, ਸਾਨੂੰ ਵੱਡੀਆਂ ਵੱਡੀਆਂ ਗੱਡੀਆਂ ਦਿੱਤੀਆਂ ਨੇ ਅਕਾਲ ਪੁਰਖ ਵਾਹਿਗੁਰੂ ਨੇ, ਜੋ ਅੰਮ੍ਰਿਤ ਵੇਲੇ ਜਾਂਦੇ ਆ, ਸ਼ਾਮ ਨੂੰ ਘਰ ਵਾਪਸ ਆ ਜਾਂਦੇ ਇਸ਼ਨਾਨ ਕਰਕੇ। ਤੇ ਸਤਿਗੁਰਾਂ ਦਾ ਦਰਬਾਰ ਬੜਾ ਵੱਡਾ ਹੈ। ਵੱਡੇ ਕੀਆਂ ਵਡਿਆਈਆਂ ਕਿਛ ਕਹਿਣਾ ਕਹਿਣ ਨ ਜਾਏ, ਸੋ ਕਰਤਾ ਕਾਦਰ ਕਦੀਮ ਦੇ ਜੀਆਂ ਰਿਜ਼ਕ ਸਮਾਏ। ਉਹਦੀਆਂ ਵਡਿਆਈਆਂ ਵੱਡੀਆਂ ਨੇ। ਵੱਡਾ ਤੇਰਾ ਦਰਬਾਰ, ਸੱਚਾ ਤੁਧ ਤਖਤ। ਤੂੰ ਸੱਚਾ ਹੈ, ਤੇਰਾ ਤਖਤ ਵੀ ਸੱਚਾ ਹੈ। ਤੇ ਕਾਬਲ ਦੀ ਜਿਹੜੀ ਸੰਗਤ ਵਾਲੇ ਮਨ ਦੇ ਵਿੱਚ ਫੁਰਨਾ ਬਣਿਆ, ਕਿਉਂ ਨਾ ਧੰਨ ਗੁਰੂ ਮਹਾਰਾਜ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਦਰਸ਼ਨ ਕੀਤੇ ਜਾਣ। ਤੇ ਸਤਿਗੁਰਾਂ ਨੇ ਮਤਾ, ਸੰਗਤਾਂ ਨੇ ਮਤਾ ਬਣਾਇਆ ਕਿ ਫਲਾਣੇ ਦਿਨ ਸੰਗਤਾਂ ਨੇ ਜਾਣਾ ਹੈ, ਕਿਉਂਕਿ ਅੱਗੇ ਰਸਦਾਂ ਲੈ ਕੇ ਜਾਂਦੇ ਸਨ ਘੋੜਿਆਂ ਤੇ, ਗੱਡਿਆਂ ਤੇ। ਤੇ ਇੱਕ ਦਿਨ ਬੰਨ੍ਹ ਲਿਆ ਗਿਆ ਸੰਗਤਾਂ ਵੱਲੋਂ ਕਿ ਫਲਾਣੇ ਦਿਨ ਜਾਣਾ ਹੈ। ਜਿਹਨੇ ਵੀ ਕੋਈ ਰਸਦ ਭੇਜਣੀ ਹੈ, ਕੋਈ ਰਸਦ ਪਾਉਣੀ ਹੈ ਗੁਰੂ ਕੇ ਲੰਗਰਾਂ ਦੇ ਵਿੱਚ, ਤੇ ਆਪੋ ਆਪਣੀ ਸ਼ਰਧਾ ਦੇ ਮੁਤਾਬਕ ਜੋ ਭਾਈ ਰਸਦ ਪਹੁੰਚਾ ਦਿਓ।
ਤੇ ਸਾਡਾ ਵੀ ਫਰਜ਼ ਬਣਦਾ ਜਦੋਂ ਵੀ ਅਸੀਂ ਜਾਂਦੇ ਹਾਂ ਨਾ ਦਰਬਾਰ ਸਾਹਿਬ, ਕਿਉਂਕਿ ਗੁਰੂ ਕੇ ਲੰਗਰ ਲੱਗਦੇ ਨੇ। 1 ਲੱਖ ਪ੍ਰਾਣੀ ਰੋਜ਼ ਆਉਂਦਾ ਹੈ ਜਿਹੜਾ ਗੁਰੂ ਕਾ ਲੰਗਰ ਛਕਦਾ ਹੈ ਦਰਬਾਰ ਸਾਹਿਬ ਵਿਖੇ। ਕੋਈ ਉਹੋ ਜਿਹਾ ਨਹੀਂ ਹੋਣਾ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਜਿਹੜਾ ਰਾਤ ਨੂੰ ਭੁੱਖਾ ਸੌਂਦਾ ਹੈ। ਉਹਦੀਆਂ ਵਡਿਆਈਆਂ ਵੱਡੀਆਂ ਨੇ। ਤੇ ਸੰਗਤ ਨੇ ਮਤਾ ਕੀਤਾ ਕਿ ਫਲਾਣੇ ਦਿਨ ਜਾਣਾ ਹੈ, ਤੇ ਸੰਗਤ ਇਕੱਠੀ ਹੋਈ ਹੈ, ਚਾਲੇ ਪਾਏ ਨੇ ਸੰਗਤ ਨੇ। ਤੇ ਕਈ ਕਈ ਦਿਨ ਲੱਗ ਜਾਂਦੇ ਸਨ ਗੱਡਿਆਂ ਤੇ, ਤੇ ਨਾਲੇ ਸੰਗਤ ਨਾਮ ਜਪਦੀ ਸੀ, ਬੰਦਗੀ ਕਰਦੀ ਸੀ, ਨਾਲੇ ਸਤਿਗੁਰਾਂ ਦੇ ਸ਼ਬਦ ਲਾਉਣੇ। ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਐ ਅਕਾਲ ਪੁਰਖ ਵਾਹਿਗੁਰੂ ਜੀ, ਜਦੋਂ ਮੈਂ ਤੁਹਾਡੇ ਦਰਸ਼ਨ ਕਰਦਾ, ਬਾਣੀ ਪੜ੍ਹਦਾ, ਮੇਰਾ ਜਿਹੜਾ ਮਨ ਹੈ ਨਾ ਉਹ ਨਿਰਮਲ ਹੁੰਦਾ ਹੈ। ਤੇ ਸਤਿਗੁਰਾਂ ਦੀ ਬਾਣੀ ਵੀ ਨਿਰਮਲ ਹੈ। ਕਹਿੰਦੇ ਨਿਰਮਲ ਬਾਣੀ ਹਰ ਹਰ ਤੇਰੀ, ਸੁਣ ਸੁਣ ਹੋਵੈ ਪਰਮਗਤ ਮੇਰੀ। ਤੇ ਇਸੇ ਲਈ ਸਤਿਗੁਰਾਂ ਦੀ ਬਾਣੀ ਪੜ੍ਹਿਆ ਕਰੀਏ, ਸਿਮਰਨ ਕਰਿਆ ਕਰੀਏ। ਤੇ ਸੰਗਤਾਂ ਨੇ ਇਕੱਠੇ ਹੋ ਕੇ ਚਾਲੇ ਪਾਏ ਨੇ, ਹਰ ਹਰ ਦਾ ਜਾਪ ਕਰਦੇ ਹੋਏ ਤੇ ਸੰਗਤਾਂ ਦਰਬਾਰ ਸਾਹਿਬ ਦੇ ਕੋਲੇ ਪੁੱਜੀਆਂ ਨੇ। ਤੇ ਸੰਗਤ ਨੂੰ ਹਨੇਰਾ ਹੋ ਗਿਆ ਹੈ। ਤੇ ਸੰਗਤ ਨੇ ਮਤਾ ਪਕਾਇਆ ਸੀ ਕਿ ਅੱਜ ਸਤਿਗੁਰਾਂ ਦੇ ਦਰਸ਼ਨ ਕਰਕੇ ਫਿਰ ਜਲ ਪਾਣੀ ਗ੍ਰਹਿਣ ਕਰਨਾ, ਫਿਰ ਜਲ ਪਾਣੀ ਛਕਣਾ ਹੈ। ਜਿੰਨਾ ਚਿਰ ਸਤਿਗੁਰਾਂ ਦੇ ਦਰਸ਼ਨ ਨਹੀਂ ਕਰਦੇ ਪੰਜਵੇਂ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ, ਓਨਾ ਚਿਰ ਜਲ ਵੀ ਨਹੀਂ ਛਕਣਾ। ਤੇ ਕੀ ਹੋਇਆ, ਜਦੋਂ ਨੇੜੇ ਪਹੁੰਚੇ ਨੇ, ਰਾਤ ਦਾ ਸਮਾਂ ਹੋ ਗਿਆ ਹੈ। ਤੇ ਜਥੇਦਾਰ ਜੀ ਨੂੰ ਆਖਦੇ ਨੇ ਸੰਗਤ, ਜਥੇਦਾਰ ਜੀ ਹਨੇਰਾ ਹੋ ਗਿਆ, ਸਤਿਗੁਰੂ ਮਹਾਰਾਜ ਉੱਠ ਖੜੇ ਹੋਣਗੇ ਤਖਤ ਤੋਂ, ਕਿਉਂ ਨਾ ਸਤਿਗੁਰਾਂ ਦੇ ਅੰਮ੍ਰਿਤ ਵੇਲੇ ਜਾ ਕੇ ਦਰਸ਼ਨ ਕਰੀਏ, ਕਿਉਂਕਿ ਸੰਗਤ ਵੱਡੀ ਹੈ ਤੇ ਸੰਗਤ ਦਾ ਹੁਕਮ ਕੋਈ ਮੋੜ ਨਹੀਂ ਸਕਦਾ। ਤੇ ਜਥੇਦਾਰ ਜੀ ਆਖਦੇ ਨੇ ਕੋਈ ਨਹੀਂ ਭਾਈ, ਜਿਵੇਂ ਤੁਹਾਡੀ ਰਾਇ ਹੈ ਉਹ ਪ੍ਰਵਾਨ ਹੈ। ਅੱਜ ਆਪਾਂ ਕੋਈ ਛਕਣਾ ਨਹੀਂ, ਜਲ ਪਾਣੀ ਛਕਣਾ ਨਹੀਂ, ਤੇ ਸਤਿਗੁਰਾਂ ਦੇ ਦਰਸ਼ਨ ਕਰਕੇ ਜਲ ਪਾਣੀ ਛਕਣਾ ਹੈ। ਤੇ ਕੀ ਹੋਇਆ, ਸੰਗਤ ਨੇ ਆਰਾਮ ਕੀਤਾ ਹੈ ਤੇ ਸੰਗਤ ਥੱਕੀ ਵੀ ਬੜੀ ਹੈ, ਕਿਉਂਕਿ ਯਾਤਰਾ ਬੜੀ ਕਰਕੇ ਆਏ ਨੇ, ਪੈਦਲ ਚੱਲ ਕੇ ਆਇਆ, ਕੋਈ ਗੱਡਿਆਂ ਤੇ ਆਇਆ, ਕੋਈ ਕਿਵੇਂ ਆਇਆ ਹੈ। ਤੇ ਸੰਗਤ ਦੇ ਵਿੱਚ ਕਹਿੰਦੇ ਇੱਕ ਬਜ਼ੁਰਗ ਬਾਬਾ ਸੀ ਜੋ ਆਪਣੀਆਂ ਲੱਤਾਂ ਆਪ ਘੁੱਟਦਾ ਸੀ।
ਤੇ ਜਦੋਂ ਸਤਿਗੁਰਾਂ ਨੂੰ ਪਤਾ ਲੱਗਿਆ ਨਾ, ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਆਖਦੇ ਨੇ ਕਿ ਗੁਰਸਿੱਖੋ, ਸੰਗਤ ਨੇ ਮਤਾ ਪਕਾਇਆ ਹੈ ਕਿ ਜਿੰਨਾ ਚਿਰ ਸਾਡੇ ਉਹ ਦਰਸ਼ਨ ਨਹੀਂ ਕਰਦੇ, ਓਨਾ ਚਿਰ ਉਹਨਾਂ ਨੇ ਜਲ ਪਾਣੀ ਛਕਣਾ ਨਹੀਂ, ਕੁਝ ਵੀ ਨਹੀਂ ਛਕਣਾ। ਤੇ ਕਿਉਂ ਨਾ ਸਾਨੂੰ ਮੌਕਾ ਮਿਲਿਆ ਹੈ ਕਿ ਅੱਜ ਸੰਗਤਾਂ ਦੀ ਜਾ ਕੇ ਸੇਵਾ ਕਰੀਏ ਆਪਣੇ ਹੱਥੀਂ। ਤੇ ਸਤਿਗੁਰੂ ਦਾ ਫਰਮਾਨ ਹੈ, ਕਹਿੰਦੇ ਭਾਈ ਗੁਰਦਾਸ ਜੀ ਲਿਖਦੇ ਨੇ, ਗੁਰਮਤਿ ਹਿਰਦੈ ਗਰੀਬੀ ਆਵੈ। ਸਤਿਗੁਰੂ ਮਹਾਰਾਜ ਤਖਤ ਤੇ ਬੈਠੇ ਨੇ, ਪਰ ਫਿਰ ਵੀ ਨੀਵੇਂ ਨੇ। ਨਿਮਾਣਿਆਂ ਦੇ ਮਾਣ ਨੇ, ਨਿਤਾਣਿਆਂ ਦੇ ਤਾਣ ਨੇ, ਕਿਉਂਕਿ ਸੇਵਾ ਜਿਹੜੀ ਗੁਰੂ ਨਾਨਕ ਦੇ ਘਰ ਦੀ ਹੈ, ਸਭ ਤੋਂ ਵੱਡੀ ਹੈ। ਤੇ ਪੰਜਵੇਂ ਪਾਤਸ਼ਾਹ ਮਹਾਰਾਜ ਜੀ ਨੇ ਮਾਤਾ ਜੀ ਨੂੰ ਆਖਿਆ ਕਿ ਚਲੋ ਦੇਗ ਤਿਆਰ ਕਰੋ, ਪ੍ਰਸ਼ਾਦਾ ਪਾਣੀ ਤਿਆਰ ਕਰੋ, ਆਪਾਂ ਸੰਗਤਾਂ ਦੇ ਦਰਸ਼ਨ ਕਰਨੇ ਨੇ, ਜਾ ਕੇ ਆਪਾਂ ਸੇਵਾ ਕਰਨੀ ਹੈ। ਤੇ ਜਦੋਂ ਸਤਿਗੁਰੂ ਮਹਾਰਾਜ ਰਾਸ਼ਨ ਪਾਣੀ ਲੈ ਕੇ ਪਹੁੰਚੇ ਨੇ ਨਾ, ਕੋਲੇ ਪੱਖਾ ਹੈ ਤੇ ਸਤਿਗੁਰਾਂ ਦੇ ਸੰਗਤਾਂ ਦੀ ਸੇਵਾ ਕਰ ਰਹੇ ਨੇ। ਇੱਕ ਬਜ਼ੁਰਗ ਬਾਬਾ ਜਿਹੜਾ ਆਪਣੀਆਂ ਲੱਤਾਂ ਆਪ ਘੁੱਟ ਰਿਹਾ ਸੀ, ਸਤਿਗੁਰੂ ਮਹਾਰਾਜ ਪੰਜਵੇਂ ਪਾਤਸ਼ਾਹ ਉਹ ਬਜ਼ੁਰਗ ਦੀਆਂ ਲੱਤਾਂ ਘੁੱਟਣ ਲੱਗ ਪਏ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਇੰਨੀ ਗਰੀਬੀ, ਹਿਰਦੇ ਦੀ ਗਰੀਬੀ। ਤੇ ਸਤਿਗੁਰਾਂ ਨੇ ਜਦੋਂ ਉਹਦੀਆਂ ਲੱਤਾਂ ਘੁੱਟੀਆਂ ਨੇ ਨਾ, ਉਹ ਬਜ਼ੁਰਗ ਦੇ ਜਨਮਾਂ ਜਨਮਾਂ ਦੇ ਦੁੱਖ ਤੋੜ ਦਿੱਤੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਤੇ ਉਹ ਬਜ਼ੁਰਗ ਬਾਬਾ ਕੀ ਆਖਦਾ ਸਤਿਗੁਰਾਂ ਨੂੰ? ਕਹਿੰਦੇ ਆ, ਗੁਰਸਿੱਖਾ, ਜਿਹੜੀ ਕਿਰਪਾ ਤੇਰੇ ਤੇ ਸਤਿਗੁਰਾਂ ਨੇ ਕੀਤੀ ਹੈ ਨਾ, ਮੈਂ ਅਰਦਾਸ ਕਰਾਂਗਾ ਕਿ ਮੇਰੇ ਤੇ ਵੀ ਉਹੋ ਜਿਹੀ ਕਿਰਪਾ ਕਰੋ, ਮੈਂ ਵੀ ਸੰਗਤਾਂ ਦੀ ਸੇਵਾ ਕਰਾਂ। ਪਰ ਪਤਾ ਨਹੀਂ ਹੈ ਕਿ ਇਹੀ ਪੰਜਵੇਂ ਪਾਤਸ਼ਾਹ ਨੇ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ। ਤੇ ਸਤਿਗੁਰੂ ਮਹਾਰਾਜ ਜੀ ਆਪ ਪੱਖਾ ਝੱਲ ਰਹੇ ਨੇ, ਪੱਖਾ ਫੇਰੀ ਪਾਣੀ ਢੋਵਾਂ, ਹਰ ਜਨ ਕੈ ਪੀਸਨ ਪੀਸ ਕਮਾਵਾਂ, ਨਾਨਕ ਕੀ ਪ੍ਰਭ ਪਾਏ ਬਨਾਤੀ, ਤੇਰੇ ਜਨ ਦੇਖਣ ਪਾਵਾਂ। ਤੇ ਸਤਿਗੁਰੂ ਮਹਾਰਾਜ ਪੰਜਵੇਂ ਪਾਤਸ਼ਾਹ ਜੀ ਪੱਖਾ ਚਲਾ ਰਹੇ ਨੇ, ਸੰਗਤਾਂ ਆਰਾਮ ਕਰ ਰਹੀਆਂ ਨੇ। ਮਾਤਾ ਜੀ ਪ੍ਰਸ਼ਾਦਾ ਪਾਣੀ ਤਿਆਰ ਕਰਕੇ ਤੇ ਸੰਗਤ ਆਖਦੀ ਹੈ, ਜਥੇਦਾਰ ਆਖਦਾ, ਸਤਿਗੁਰੂ ਜੀ, ਹੇ ਭਾਈ ਗੁਰਸਿੱਖਾ, ਜੋ ਤੂੰ ਲਿਆਇਆ ਹੈ ਨਾ ਜਲ ਪਾਣੀ, ਅਸੀਂ ਸਤਿਗੁਰਾਂ ਦੇ ਦਰਸ਼ਨ ਕੀਤੇ ਤੋਂ ਬਿਨਾਂ ਨਹੀਂ ਛਕਣਾ, ਕਿਉਂਕਿ ਸਾਡਾ ਪ੍ਰਣ ਕੀਤਾ ਹੈ ਕਿ ਅਸੀਂ ਸਤਿਗੁਰਾਂ ਦੇ ਦਰਸ਼ਨ ਕਰਕੇ ਜਲ ਪਾਣੀ ਗ੍ਰਹਿਣ ਕਰਨਾ ਹੈ, ਪਰ ਪਤਾ ਨਹੀਂ ਹੈ ਕਿ ਇਹੀ ਸਤਿਗੁਰੂ ਜੀ ਨੇ। ਤੇ ਸਤਿਗੁਰੂ ਮਹਾਰਾਜ ਜੀ ਆਖਦੇ ਨੇ ਕਿ ਸਾਨੂੰ ਸਤਿਗੁਰਾਂ ਨੇ ਭੇਜਿਆ ਹੈ, ਪੰਜਵੇਂ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਸਾਨੂੰ ਭੇਜਿਆ ਹੈ ਤੁਹਾਡੀ ਸੇਵਾ ਕਰਨ ਵਾਸਤੇ, ਸੰਗਤਾਂ ਦੀ ਸੇਵਾ ਵਾਸਤੇ। ਜੇ ਅਸੀਂ ਤੁਹਾਡੀ ਸੇਵਾ ਨਾ ਕੀਤੀ ਤੇ ਸਤਿਗੁਰੂ ਮਹਾਰਾਜ ਨਾਰਾਜ਼ ਹੋ ਜਾਣਗੇ, ਤੇ ਸਾਨੂੰ ਸੇਵਾ ਕਰਨ ਦਿਓ।
ਤੇ ਸਤਿਗੁਰਾਂ ਨੇ ਸਾਰੀ ਰਾਤ ਸੇਵਾ ਕੀਤੀ, ਅੰਮ੍ਰਿਤ ਵੇਲਾ ਹੋਇਆ ਹੈ, ਸੰਗਤਾਂ ਨੇ ਚਾਲੇ ਪਾਏ ਨੇ ਤੇ ਸੰਗਤ ਅੱਗੇ ਹੈ, ਸਤਿਗੁਰੂ ਮਹਾਰਾਜ ਪਿੱਛੇ ਨੇ। ਤੇ ਜਦੋਂ ਦਰਬਾਰ ਸਾਹਿਬ ਗੇਟ ਦੇ ਅੱਗੇ ਪਹੁੰਚੀ ਹੈ ਨਾ ਸੰਗਤ, ਸੰਗਤਾਂ ਨੇ ਜੋੜੇ ਪਾਏ ਨੇ ਤੇ ਸੰਗਤ।